ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਕ ਜਾਣਕਾਰੀ ਹਿੱਤ ਬਣਾ ਰਹੇ ਹਾਂਗੇ ਤੇ ਸਰਦੀ ਸ਼ੁਰੂ ਹੋ ਚੁੱਕੀ ਹੈਗੀ ਤੇ ਜਿਹੜੀਆਂ ਗੱਲਾਂ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ, ਉਹ ਆਪਾਂ ਇਸ ਵੀਡੀਓ 'ਚ ਅੱਜ ਜ਼ਰੂਰ ਸਾਂਝੀਆਂ ਕਰਾਂਗੇ। ਦੋਸਤੋ, ਪਹਿਲੀ ਚੀਜ਼ ਤੁਸੀਂ ਦੇਖ ਰਹੇ ਹੋ, ਜਿਹੜਾ ਸਾਡਾ ਸ਼ੈੱਡ ਹੈਗਾ ਉਹ ਪੂਰੀ ਤਰ੍ਹਾਂ ਕਵਰ ਹੋਣਾ ਚਾਹੀਦਾ ਹੈਗਾ, ਤਰਪਾਲਾਂ ਵਗੈਰਾ ਲੱਗੀਆਂ ਹੋਣਾ ਚਾਹੀਦੀਆਂ ਨੇ। ਪਰ ਇੱਕ ਖਾਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਗਾ ਕਿ ਉੱਪਰੋਂ ਜ਼ਰੂਰ ਥੋੜ੍ਹਾ ਜਿਹਾ ਹਵਾ ਦੇ ਕ੍ਰੋਸਿੰਗ ਲਈ ਜਗ੍ਹਾ ਆਪਾਂ ਜ਼ਰੂਰ ਛੱਡਣੀ ਹੈਗੀ, ਜਿਵੇਂ ਤੁਸੀਂ ਦੇਖ ਰਹੇ ਹੋ। ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਦੋਸਤੋ ਕਿ ਜਿਹੜੀ ਗੈਸ ਹੁੰਦੀ ਆ ਉਹ ਉੱਪਰ ਦੀ ਪਾਸ ਆਊਟ ਹੋ ਸਕੇ, ਤਾਂ ਕਿ ਜਾਨਵਰਾਂ ਨੂੰ ਗੈਸ ਦੀ ਜਿਹੜੀ ਅਮੋਨੀਆ ਗੈਸ ਹੁੰਦੀ ਆ ਉਹਦੀ ਦਿੱਕਤ ਨਾ ਆਵੇ। ਅਗਲੀ ਗੱਲ ਤੁਸੀਂ ਦੋ ਦੋਸਤੋ ਇਸ ਚੀਜ਼ ਦਾ ਖਿਆਲ ਰੱਖਣਾ ਗਾ ਕਿ ਜਾਨਵਰਾਂ ਦੇ ਨੀਚੇ, ਖਾਸ ਕਰ ਛੋਟੇ ਬੱਚਿਆਂ ਨੀਚੇ ਪਰਾਲੀ ਜ਼ਰੂਰ ਵਿਛਾ ਕੇ ਰੱਖਣੀ ਆ, ਕਿਉਂਕਿ ਸਰਦੀ ਜ਼ਿਆਦਾ ਹੋਣ ਕਰਕੇ ਬੱਚਿਆਂ ਨੂੰ ਨੁਕਸਾਨ ਜ਼ਿਆਦਾ ਹੁੰਦਾ ਗਾ ਸਰਦੀ ਦੇ ਵਿੱਚ। ਮਿੱਟੀ ਨਹੀਂ ਖਾਂਦੇ, ਇਸ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈਗਾ ਤੇ ਸਰਦੀ ਤੋਂ ਬਚੇ ਰਹਿੰਦੇ ਨੇਗੇ। ਤੇ ਅਗਲੀ ਗੱਲ ਜਿਹੜੀ ਦੋਸਤੋ ਖਾਸ ਕਰ ਜ਼ਰੂਰੀ ਗੱਲ ਆ, ਬੜੇ ਵੀਰ ਇਹ ਗਲਤੀ ਬਹੁਤ ਕਰਦੇ ਨੇ, ਸਰਦੀ ਦੇ ਵਿੱਚ ਬੱਕਰੀਆਂ ਨੂੰ ਖਾਸ ਕਰ ਤੁਸੀਂ ਸੁੱਕੇ ਨੀਰੇ ਦੇ ਉੱਤੇ ਜ਼ਰੂਰ ਰੱਖਣਾ ਗਾ, ਤਾਂ ਕਿ ਜ਼ਿਆਦਾ ਜਾਨਵਰ ਪਿਸ਼ਾਬ ਨਾ ਕਰੇ ਤੇ ਪਾਣੀ ਜ਼ਿਆਦਾ ਪੀਵੇ। ਜੇ ਪਾਣੀ ਜ਼ਿਆਦਾ ਪੀਊਗਾ ਦੋਸਤੋ ਤਾਂ ਉਹ ਡੀਹਾਈਡਰੇਟ ਨਹੀਂ ਹੋਊਗਾ। ਤੇ ਵਧੀਆ ਕਿਸਮ ਦਾ ਆਪਾਂ ਨੇ ਚਾਰਾ ਪਾਉਣਾ ਗਾ, ਖਾਸ ਕਰ ਗਵਾਰੀ ਦਾ। ਜਦੋਂ ਗਵਾਰੀ ਦੇ ਨੀਰੇ ਦੀ ਗੱਲ ਆਉਂਦੀ ਦੋਸਤੋ, ਕਈ ਵੀਰ ਸਸਤਾ ਲੈਣ ਦੇ ਚੱਕਰ 'ਚ ਨਾ ਥੋੜ੍ਹੀ ਜਿਹੀ ਲੋ ਕੁਆਲਿਟੀ ਦਾ ਨੀਰਾ ਸੁਟਾ ਲੈਂਦੇ ਨੇਗੇ, ਤੇ ਆਪਾਂ ਚੰਗੀ ਕੁਆਲਿਟੀ ਦਾ ਨੀਰਾ ਪਾਉਣਾ ਗਾ, ਚਾਹੇ ਸੌ ਰੁਪਏ ਆਪਾਂ ਨੂੰ ਮਹਿੰਗਾ ਮਿਲ ਜੇ। ਠੀਕ ਹੈ, ਇਹ ਤਿੰਨ ਚਾਰ ਗੱਲਾਂ ਦਾ ਸਰਦੀਆਂ ਦੇ ਸੀਜ਼ਨ 'ਚ ਖਾਸ ਕਰ ਦੋਸਤੋ ਧਿਆਨ ਰੱਖਣਾ ਗਾ। ਪਾਣੀ ਕੋਸਾ ਰੱਖੋ, ਦੋ ਟਾਈਮ ਰੱਖ ਦਿਓ, ਤਿੰਨ ਟਾਈਮ ਰੱਖ ਦਿਓ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਧੰਨਵਾਦ ਜੀ।